ਲੁਧਿਆਣਾ ਦੇ ਬਾਜਵਾ ਨਗਰ ਵਿਖੇ ਮਦਾਨ ਪਰਿਵਾਰ ਅਤੇ ਵਪਾਰੀ ਵਰਗ ਵੱਲੋਂ ਰੱਖੀ ਮੀਟਿੰਗ ਦੌਰਾਨ ਭਾਜਪਾ ਤੋਂ ਲੋਕ ਸਭਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਸ਼ਿਰਕਤ ਕੀਤੀ। ਇਸ ਮੌਕੇ ਰਵਨੀਤ ਸਿੰਘ ਬਿੱਟੂ ਦੀ ਅਗਵਾਈ ਹੇਠ ਅਮਿਤ ਮਦਾਨ ਸਮੇਤ ਕਰੀਬ 35 ਪਰਿਵਾਰ ਕਾਂਗਰਸ ਛੱਡ ਬੀਜੇਪੀ 'ਚ ਸ਼ਾਮਲ ਹੋਏ। ਇਸ ਮੌਕੇ ਰਵਨੀਤ ਸਿੰਘ ਬਿੱਟੂ ਨੇ ਗੱਲਬਾਤ ਦੌਰਾਨ ਦੱਸਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬਿਨਾਂ ਗੱਠਜੋੜ ਦੇ ਪੰਜਾਬ 'ਚ ਪਹਿਲੀ ਵਾਰ ਚੋਣਾਂ ਲੜੀਆਂ ਜਾ ਰਹੀਆਂ ਹਨ। ਉਨ੍ਹਾਂ ਕਿਹਾ ਕਿ ਭਾਜਪਾ ਦੀਆਂ ਲੋਕਪੱਖੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਰੋਜ਼ਾਨਾ ਸੈਂਕੜਾਂ ਪਰਿਵਾਰ ਭਾਜਪਾ 'ਚ ਸ਼ਾਮਲ ਹੋ ਰਹੇ ਹਨ। ਕਾਫਲੇ ਦੌਰਾਨ ਹੋਈ ਨਾਅਰੇਬਾਜ਼ੀ ਤੇ ਗੱਲ ਕਰਦਿਆਂ ਉਨ੍ਹਾਂ ਕਿਹਾ ਕਿ ਵਿਰੋਧ ਆਮ ਜਨਤਾ ਨਹੀਂ ਬਲਕਿ ਵਿਰੋਧੀ ਧਿਰਾਂ ਹੀ ਕਰਦੀਆਂ ਨੇ। ਉਨ੍ਹਾਂ ਕਿਹਾ ਕਿ ਮੈਂ ਕਿਸੇ ਦੇ ਵਿਰੋਧ 'ਚ ਕੁਝ ਨਹੀਂ ਕਹਾਂਗਾ, ਬਲਕਿ ਆਪਣੀ ਪਾਰਟੀ ਦੀ ਹੀ ਗੱਲ ਕਰਾਂਗਾ।
ਦੇਖੋ, ਇਲੈਕਸ਼ਨ ਆ ਜਿਹੜੀ, ਉਹ ਹੁਣ ਥੋੜੀ ਥੋੜੀ ਜਿਹੜੀ ਇਲੈਕਸ਼ਨ ਆ ਉਹ ਭਖਣ ਲੱਗ ਗਈ ਤੇ ਅੱਜ ਉਸ ਦੇ ਦੌਰਾਨ ਬੀਜੇਪੀ ਨੇ ਸਭ ਤੋਂ ਪਹਿਲਾ ਪ੍ਰੋਗਰਾਮ ਅੱਜ ਦੇਬੀ ਸਾਹਿਬ ਦੇ ਤੇ ਧੀਮਾਨ ਸਾਹਿਬ ਨੇ ਇਸ ਵਾਰਡ 'ਚ ਰੱਖਿਆ ਏ ਤੇ ਅੱਜ ਚਾਹੇ ਸਾਰੀ ਇੱਥੇ ਦੀ ਦੁਕਾਨਦਾਰ, ਚਾਹੇ ਇੱਥੇ ਦੇ ਇੰਡਸਟਰੀ। ਤੇ ਉਹ ਦੂਜੀ ਗੱਲ ਇਹ ਆ ਵੀ ਪਹਿਲੇ ਦਿਨ ਹੀ ਸਾਡੇ ਬਹੁਤ ਪੁਰਾਣੇ ਸਾਥੀ ਇਹ ਅਮਿਤ ਜੀ, ਇਹ ਸਾਰਾ ਪਰਿਵਾਰ ਜਿਹੜਾ ਬੜਾ ਸੇਵਾ ਵਾਲਾ ਪਰਿਵਾਰ ਆ, ਤੇ ਅੱਜ ਅਸੀਂ ਇਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ, ਕਿਉਂਕਿ ਅਫੀਸ਼ੀਅਲੀ ਜੁਆਇਨ ਜਿਹੜਾ ਕਰਨਾ ਏ ਉਹ ਇੱਕ ਵਿਧੀ ਵਿਧਾਨ ਹੁੰਦਾ ਉਹਦਾ, ਉਹ ਅਸੀਂ ਵੱਡੀ ਸਟੇਜ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਉਹ ਆਪ ਇਹਨਾਂ ਨੂੰ ਤੇ ਸਾਰੀ ਟੀਮ ਨੌਜਵਾਨਾਂ ਦੀ ਨੂੰ, ਕਿਉਂਕਿ ਪਹਿਲਾਂ ਇਹਨਾਂ ਦੇ ਅਸੀਂ ਮਦਾਨ ਸਾਹਿਬ ਦੇ ਸਾਰੇ ਪਰਿਵਾਰ ਦੇ ਇਕੱਠੇ ਹੋਏ, ਉਹਨਾਂ ਨਾਲ ਵਿਚਾਰ ਕੀਤਾ। ਨੌਜਵਾਨਾਂ ਨੂੰ ਬਹੁਤ ਜੋਸ਼ ਆ, ਉਹ ਜੁਆਇਨਿੰਗ ਲਈ ਇਸ ਸਥਾਨ ਤੇ ਕਹਿ ਰਹੇ ਸੀ ਅਸੀਂ ਕਿ ਜੁਆਇਨਿੰਗ ਇੱਕ ਦਫ਼ਤਰ 'ਚ ਨਹੀਂ ਹੁੰਦੀ, ਜੁਆਇਨਿੰਗ ਇੱਕ ਪਾਰਟੀ ਦੇ ਵੱਡੇ ਦਾਇਰੇ 'ਚ ਹੋਣੀ ਆ। ਅੱਜ ਅਸੀਂ ਬਹੁਤ ਮਾਣ ਤੇ ਸਤਿਕਾਰ ਤੁਹਾਨੂੰ ਦੇਣਾ, ਇਸ ਲਈ ਇਹ ਸ਼ੁਰੂਆਤ ਆ ਜਿਹੜੀ ਅੱਜ ਉਹ ਹੋਈ ਆ। ਤੇ ਤੁਸੀਂ ਦੇਖੋਗੇ ਕੋਈ ਵੀ ਕਾਂਗਰਸ ਪਾਰਟੀ ਤੇ ਬੀਜੇਪੀ, ਕੋਈ ਵੀ ਅਕਾਲੀ ਦਲ ਬੀਜੇਪੀ, ਆਮ ਆਦਮੀ ਬੀਜੇਪੀ, ਸਾਰੇ ਲੋਕ ਇਸ ਵਾਰ ਮੋਦੀ ਜੀ ਨੂੰ ਵੋਟ ਕਰਨਾ ਚਾਹੁੰਦੇ ਨੇ। ਉੱਥੇ ਸਾਡਾ ਜਾਂ ਦੇਬੀ ਜੀ ਦਾ ਜਾਂ ਮਦਾਨ ਸਾਹਿਬ ਦਾ ਕਿਸੇ ਦਾ ਕੋਈ ਇਸ਼ੂ ਨਹੀਂਗਾ। ਇਸ ਵਾਰ ਸਾਰੀ ਵੋਟ ਆ ਜਿਹੜੀ ਉਹ ਪੰਜਾਬ 'ਚ, ਕਿਉਂਕਿ ਕਮਲ ਪਹਿਲੀ ਵਾਰ ਲੜ ਰਿਹਾ, ਮੋਦੀ ਸਾਹਿਬ ਪਹਿਲੀ ਵਾਰ ਲੜ ਰਹੇ ਆ।
ਸਰ, ਜਿਉਂ ਜਿਉਂ
ਤੁਹਾਡਾ ਮੁਰਦਾਬਾਦ ਦੇ ਨਾਅਰੇ ਲਗਾਏ ਆ ਸ਼ਹਿਰ ਦੇ ਵਿੱਚ ਜਿੱਥੋਂ ਤੁਹਾਡਾ ਕਾਫਲਾ ਲੰਘਿਆ।
ਉਹ ਪਤਾ ਨਹੀਂ ਮੈਨੂੰ, ਕੋਈ ਕੋਈ ਹੋਣਗੇ, ਮੈਨੂੰ ਮਤਲਬ ਪਤਾ ਨਹੀਂ। ਮੈਨੂੰ ਤਾਂ ਬੀਜੇਪੀ ਤੱਕ ਮਤਲਬ ਆ ਨਾ ਜੀ। ਆਮ ਪਾਰਟੀ ਵਾਲੇ ਜੇ ਵਿਰੋਧ ਕਰਦੇ ਆ ਜਾਂ ਨਹੀਂ ਕਰਦੇ, ਉਹਨਾਂ ਮੇਰਾ ਕੀ ਮਤਲਬ ਲੈਣਾ ਦੇਣਾ? ਉਹ ਜੀ ਸਦਕੇ ਕਰਨ, ਜੇ ਉਹਨਾਂ ਦਾ ਹੱਕ ਬਣਦਾ ਉਹ ਕਰਨ। ਦੂਜੀ ਪਾਰਟੀਆਂ ਦੇ ਕੈਂਡੀਡੇਟ ਨਹੀਂ ਸਕੇ ਭਾਈ ਸਾਹਿਬ, ਤੁਸੀਂ ਕਿਹੋ ਜਿਹੀ ਗੱਲ ਕਰਦੇ ਹੋ?
ਤੇ ਅਕਾਲੀ ਦਲ ਕਹਿੰਦਾ ਜੀ ਜਿਹੜੀ ਲੜਾਈ ਆ ਉਹ ਸਿਰਫ ਅਕਾਲੀ ਦਲ ਦੀ ਔਰ ਕਾਂਗਰਸ ਦੀ ਆ, ਕਹਿੰਦੇ ਭਾਜਪਾ ਦਾ ਜ਼ਿਕਰ ਨਹੀਂ ਕੀਤਾ ਉਹਨਾਂ ਨੇ।
ਕੈਂਡੀਡੇਟ ਨਹੀਂ ਲੱਭਦੇ ਪਏ।
ਚਲੋ ਆਪਾਂ ਇਸ ਗੱਲਾਂ 'ਚ ਕਿਉਂ ਪੈਣਾ ਹੈ?
ਟਾਈਮ ਦੱਸੂਗਾ ਜੀ ਉਹਨੂੰ ਕੋਈ ਨਹੀਂ।
ਆਪਾਂ ਕਿਸੇ ਖਾਤਰ ਥੋੜੀ ਗੱਲ ਕਰਨੀ, ਅਸੀਂ ਤਾਂ ਬੀਜੇਪੀ ਦੀ ਗੱਲ ਕਰਦੇ ਹਾਂ।
ਤੇ ਕਿਹਦੀ ਮੰਨਦੇ ਹੋ ਲੜਾਈ ਤੁਸੀਂ? ਟੱਕਰ ਕਿਹਦੇ ਨਾਲ?
ਅਸੀਂ ਇਹੋ ਜਿਹੀਆਂ ਗੱਲਾਂ ਬਿਲਕੁਲ ਨਹੀਂ ਕਰਦੇ ਕਿਹਦੇ ਨਾਲ ਟੱਕਰ ਆ। ਮੈਂ ਤੁਹਾਨੂੰ ਦੱਸਿਆ ਵੀ ਸਾਰੇ ਹੀ ਇਸ ਵੇਲੇ ਬੀਜੇਪੀ ਦੇ ਰੰਗ 'ਚ ਰੰਗੇ ਹੋਏ ਆ, ਕਿਸੇ ਨਾਲ ਕੋਈ ਟੱਕਰ ਨਹੀਂ ਗੀ।
क्यों पड़े हो चक्कर में?
ਸਰ, ਤੁਸੀਂ ਸਹੀ ਕਹਿ ਰਹੇ ਹੋ। ਇੱਕ ਮਿੰਟ ਸਰ, ਇੱਕ ਮਿੰਟ।
कोई नहीं है टक्कर में। ਚਲੋ।
ਤੁਸੀਂ ਸਰ ਸਹੀ ਕਹਿ ਰਹੇ ਹੋ, ਕਿਸੇ ਦਾ ਵਿਰੋਧ ਨਹੀਂ ਕਰ ਰਹੇ, ਲੇਕਿਨ ਆਮ ਪਾਰਟੀ ਤੁਹਾਡਾ ਕਿਉਂ ਵਿਰੋਧ ਕਰ ਰਹੀ ਹੈ?
ਕਿਹੜੀ ਆਮ ਆਦਮੀ ਪਾਰਟੀ?
ਤੁਹਾਡੇ ਜਿਹੜੇ ਕੈਂਡੀਡੇਟ ਨਵੇਂ ਉੱਠੇ ਨੇ ਸਰ।
ਤੁਸੀਂ ਇਲੈਕਸ਼ਨਾਂ ਤੋਂ ਬਾਅਦ ਹੀ ਉਹਨਾਂ ਦਾ ਹਾਲ ਦੇਖ ਲਿਓ।
ਹਾਂ, ਕਿਹੜੇ ਆਮ ਆਦਮੀ ਵਾਲੇ?
ਸਰ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜੇ ਖੜੇ ਨੇ, ਤਾਂ ਤੁਹਾਨੂੰ ਵੀ ਪਤਾ ਕਿ ਤੁਹਾਡਾ ਵਿਰੋਧ ਹੋ ਰਿਹਾ ਸੋਸ਼ਲ ਮੀਡੀਆ ਤੇ।
ਕੀ ਨਾਂ ਤਾਂ ਦੱਸੋ ਕੀ ਆ।
ਪੱਪੀ ਪ੍ਰਾਸ਼ਰ ਨੇ ਕਿਹਾ ਜੀ,
ਇੱਕ ਮਿੰਟ,
ਸਰ, ਮੈਂ ਨਾ ਕਾਹਨੂੰ ਦੱਸਾਂ, ਤੁਹਾਨੂੰ ਖੁਦ ਪਤਾ।
ਪੱਪੀ ਪ੍ਰਾਸ਼ਰ ਜੀ ਨੇ ਕੀਤਾ ਜ਼ਿਕਰ।
ਨਹੀਂ ਸਾਨੂੰ ਨਹੀਂ ਪਤਾ ਕੌਣ ਆ ਕੈਂਡੀਡੇਟ।
ਚਲੋ ਫਿਰ ਰਹਿਣ ਦਿਓ ਸਰ।
ਇਸ ਮੌਕੇ ਭਾਜਪਾ 'ਚ ਸ਼ਾਮਲ ਹੋਏ ਅਮਿਤ ਮਦਾਨ ਨੇ ਦੱਸਿਆ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਆਮ ਜਨਤਾ ਲਈ ਦਿੱਤੀਆਂ ਸਰਕਾਰੀ ਸਹੂਲਤਾਂ ਕਾਬਿਲੇ ਤਾਰੀਫ ਹਨ। ਉਨ੍ਹਾਂ ਕਿਹਾ ਕਿ ਅੱਜ ਭਾਜਪਾ ਸਰਕਾਰ ਦੀਆਂ ਲੋਕਪੱਖੀ ਸਕੀਮਾਂ ਦਾ ਬਹੁਤੇ ਲੋਕ ਲਾਭ ਲੈ ਰਹੇ ਹਨ ਅਤੇ ਭਾਜਪਾ ਦੀ ਲੋਕਪ੍ਰਿਅਤਾ ਦਿਨ ਪ੍ਰਤੀ ਦਿਨ ਵੱਧਦੀ ਹੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਅਸੀਂ ਵੀ ਭਾਜਪਾ ਦੇ ਸੱਚੇ ਸਿਪਾਹੀ ਹੋਣ ਦੇ ਨਾਤੇ ਭਾਜਪਾ ਲਈ ਪੂਰੀ ਮਿਹਨਤ ਅਤੇ ਲਗਨ ਨਾਲ ਕੰਮ ਕਰਾਂਗੇ ਅਤੇ ਰਵਨੀਤ ਸਿੰਘ ਬਿੱਟੂ ਜੀ ਵੱਲੋਂ ਲਗਾਈ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗੇ।
ਮੇਰਾ ਨਾਮ ਅਮਿਤ ਮਦਾਨ, ਮੈਂ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਇਆ ਔਰ ਮੈਂ ਆਉਣ ਵਾਲੇ ਜਿਹੜੇ ਇਲੈਕਸ਼ਨ ਦੇ ਲਈ ਸਾਰਿਆਂ ਨੂੰ ਇੱਕੋ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਆਉਣ ਵਾਲੇ ਇਲੈਕਸ਼ਨ ਹੈ, ਉਹ ਮੋਦੀ ਸਾਹਿਬ ਨੂੰ ਹੀ ਵੋਟ ਪਾਈਏ। ਪੰਜਾਬ ਦੇ ਵਿਕਾਸ ਲਈ, ਦੇਸ਼ ਦੇ ਵਿਕਾਸ ਲਈ ਅਸੀਂ ਮੋਦੀ ਜੀ ਨੂੰ ਅੱਗੇ ਲਿਆਈਏ ਫਿਰ ਦੁਬਾਰਾ ਤੋਂ, ਤਾਂ ਕਿ ਉਹ ਦੇਸ਼ ਦਾ ਵਿਕਾਸ ਕਰ ਸਕਣ। ਔਰ ਜਿਸ ਲਾਈਨ ਨਾਲ ਉਹ ਪੂਰੇ ਦੇਸ਼ ਦੇ ਵਿੱਚ ਲੱਗੇ ਹੋਏ ਨੇ, ਸਾਡੇ ਪੰਜਾਬ ਦੇ ਵਿੱਚ ਜਿੱਦਾਂ ਅੱਜ ਨਸ਼ਾ ਵੱਧ ਗਿਆ, ਬੇਰੁਜ਼ਗਾਰੀ ਵਧੀ ਹੋਈ ਹੈ ਔਰ ਜਿੰਨੇ ਵੀ ਇੱਥੇ ਸਕੈਮ ਚੱਲ ਰਹੇ ਆ, ਔਰ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਇੱਥੇ ਬੀਜੇਪੀ ਦੀ ਗੌਰਮੈਂਟ ਬਣੇ ਔਰ ਬੀਜੇਪੀ ਹੀ ਇੱਥੇ ਉੱਪਰ ਵੀ ਸੈਂਟਰ ਦੇ ਵਿੱਚ ਵੀ ਬੀਜੇਪੀ ਆਵੇ ਅਤੇ ਡਬਲ ਇੰਜਨ ਦੀ ਸਰਕਾਰ ਜਿਹੜੀ ਕਿ ਸਾਡੇ ਇੱਥੇ ਪੰਜਾਬ। ਅੱਜ ਦੇਖੋ ਜੀ, ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਭਰਿਆ, ਬਿੱਟੂ ਜੀ ਨੂੰ ਅੱਜ ਬੜਾ ਸਮਰਥਨ ਮਿਲਿਆ। ਅਸੀਂ ਆਪ 20, 25, 30 ਪਰਿਵਾਰ, 30 ਕੁ ਪਰਿਵਾਰ ਅਸੀਂ ਸ਼ਾਮਲ ਹੋਏ ਆ ਬੀਜੇਪੀ ਪਰਿਵਾਰ ਦੇ ਵਿੱਚ ਔਰ ਅਸੀਂ ਉਹਨਾਂ ਨਾਲ ਇਹ ਵਾਅਦਾ ਵੀ ਕੀਤਾ ਵੀ ਅਸੀਂ ਆਉਣ ਵਾਲੇ ਹਰ ਵੀਕ ਦੇ ਵਿੱਚ 25 ਤੋਂ 30 ਪਰਿਵਾਰ ਅਸੀਂ ਦੁਬਾਰਾ ਬੀਜੇਪੀ ਦੇ ਵਿੱਚ ਸ਼ਾਮਲ ਹੋਵਾਂਗੇ ਔਰ ਬੀਜੇਪੀ ਦੀ ਜਿਹੜੀ ਮੁਹਿੰਮ ਨੂੰ ਚਲਾਉਣ 'ਚ ਅਸੀਂ ਪੁਰਜ਼ੋਰ ਲਾਵਾਂਗੇ, ਤਾਂ ਕਿ ਜੋ ਬਿੱਟੂ ਜੀ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਅਸੀਂ ਪਾਰਲੀਮੈਂਟ 'ਚ ਭੇਜਿਆ ਜਾਵੇ, ਤਾਂ ਜੋ ਸੈਂਟਰ ਦੇ ਵਿੱਚ ਬੀਜੇਪੀ ਦੀ ਗੌਰਮੈਂਟ ਬਣਨੀ ਹੈ ਐਤਕੀ ਜਿਹੜੀ, ਉਹਦੇ ਵਿੱਚ ਪੰਜਾਬ ਦੇ ਵੱਧ ਤੋਂ ਵੱਧ ਮੁੱਦੇ ਬਿੱਟੂ ਜੀ ਚੱਕਣ ਔਰ ਸਾਡਾ ਵਿਕਾਸ ਕਰਨ।
ਸਾਡੇ ਲੋਕ ਸਭਾ ਦੇ ਉਮੀਦਵਾਰ ਭਾਰਤੀ ਜਨਤਾ ਪਾਰਟੀ ਦੇ ਰਵਨੀਤ ਬਿੱਟੂ ਜੀ, ਉਹਨਾਂ ਦੇ ਨਾਲ ਗੁਰਦੇਵ ਸ਼ਰਮਾ ਦੇਵੀ ਜੀ, ਸਾਡੇ ਜ਼ਿਲ੍ਹੇ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਰਜਨੀਸ਼ ਧੀਵਾਨ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਕਾਫੀ ਜਿਹੜੇ ਬਾਜਵਾ ਨਗਰ ਦੇ ਸਾਡੇ ਕਾਂਗਰਸੀ ਭਰਾ ਸੀਗੇ, ਜਿਨ੍ਹਾਂ ਨੂੰ ਇਹ ਮਹਿਸੂਸ ਹੋਇਆ ਕਿ ਅੱਜ ਭਾਰਤੀ ਜਨਤਾ ਪਾਰਟੀ ਦੀ ਪੂਰੇ ਭਾਰਤ ਦੇ ਅੰਦਰ ਸ਼੍ਰੀ ਨਰਿੰਦਰ ਮੋਦੀ ਜੀ ਦੇ ਅਗਵਾਈ ਦੇ ਹੇਠਾਂ ਪੂਰੀ ਲਹਿਰ ਚੱਲ ਰਹੀ ਹੈ, ਪਰਿਵਰਤਨ ਹੋ ਰਿਹਾ, ਕਿ ਜਿਹੜਾ ਨਾਅਰਾ ਲਾਇਆ ਹੈ ਅਬ ਕੀ ਬਾਰ 400 ਪਾਰ, ਉਹ ਤੋਂ ਪ੍ਰਭਾਵਿਤ ਹੋ ਗਏ, ਪ੍ਰਧਾਨ ਮੰਤਰੀ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਗਏ। ਅੱਜ ਬਹੁਤ ਸਾਰੇ ਪਰਿਵਾਰ ਜਿਹੜੇ ਕਾਂਗਰਸੀ ਪਰਿਵਾਰ ਹੈ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਤੇ ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਸਾਰੇ ਵੀਰਾਂ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ, welcome ਕਰਦਾ।
ਲੁਧਿਆਣਾ ਤੋਂ ਜਸਵੀਰ ਜੱਸੀ ਦੀ ਰਿਪੋਰਟ, Punjab 24।